ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 7 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਕਹਾਣੀਆਂ ਨਾਵਲ ਚੰਗੇ ਲੱਗਣ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੇ ਜ਼ਰੂਰ ਕਰਿਆ ਕਰੋ ਜੀ। ਸੋ ਅਗਲਾ ਭਾਗ ਸ਼ੁਰੂ ਕਰਦੇ ਹਾਂ। ਜ਼ੈਲਦਾਰਾ ਹੈਗਾ ਘਰੇ? ਵੈਲੀ ਚਾਚਾ ਵਿਹੜੇ ਦੇ ਗੇਟ ਦੇ ਬਾਹਰ ਖੜਾ ਆਵਾਜ਼ ਮਾਰ ਕੇ ਪੁੱਛ ਰਿਹਾ ਸੀਗਾ। ਕਿਉਂ, ਤੈਂ ਧਾਰਾਂ ਕੱਢਣੀਆਂ? ਗੜਵਾ ਚੱਕੀ ਫਿਰਦਾ ਆਂ? ਕਾਮੇ ਗਿੰਦੂ ਨੇ ਗੇਟ ਅੰਦਰੋਂ ਨਿਕਲਦੇ ਨੇ ਬਾਹਰ ਖਾਲੀ ਗੜਵਾ ਚੱਕੀ ਖੜੇ ਵੈਲੀ ਚਾਚੇ ਨੂੰ ਜਵਾਬ ਦਿੱਤਾ ਸੀਗਾ ਲਾਪਰਵਾਹ ਜਿਹਾ ਹੋ ਕੇ ਹੀ। ਤੂੰ ਨਾ ਸਹੁਰੀ ਦਿਆ ਕਦੇ ਬੰਦਿਆਂ ਵਾਲੀ ਗੱਲ ਕਰੀਂ। ਵੈਲੀ ਚਾਚਾ ਸੜੇ ਮੱਥੇ ਕੋਸ ਰਿਹਾ ਸੀਗਾ ਗਿੰਦੋ ਨੂੰ। ਅੰਦਰੋਂ ਅੰਦਰੀ ਤਾਂ ਖਬਰੇ ਚਾਚੇ ਦਾ ਦਿਲ ਗਿੰਦੋ ਕਾਮੇ ਨੂੰ ਗਾਲਾਂ ਤੇ ਹੀ ਉਤਰ ਆਇਆ ਸੀਗਾ। ਜ਼ੈਲਦਾਰ ਘਰੇ ਨਹੀਂ ਹੈ, ਉਹ ਤਾਂ ਨਕੋਦਰ ਨੂੰ ਗਿਆ ਹੋਇਆ ਏ। ਆਪਣੇ ਹੱਥ ਵਿੱਚ ਟੁੱਟੀ ਹੋਈ ਬਦਰ ਵਾਲੀ ਇੱਕ ਚੱਪਲ ਦਾ ਪੈਰ ਫੜੀ ਅਮਲੀ ਤੋਂ ਕੰਨੀ ਕਤਰਾਉਂਦਾ ਹੋਇਆ ਮੋਟਰ ਵੱਲ ਨੂੰ ਹੋ ਤੁਰਿਆ ਸੀਗਾ। ਸ਼ਾਇਦ ਅਮਲੀ ਦੇ ਸਰਾਫ ਤੋਂ ਡਰਦਾ ਹੀ ਕੁਝ ਹੋਰ ਨਹੀਂ ਸੀ ਬੋਲਿਆ ਗਿੰਦੋ। ਗਿੰਦੋ ਨੂੰ ਹੀ ਭੋਰਾ ਗੋਰਖ ਵਾਲੇ ਪੁੱਛ ਲਈਏ। ਪਰ ਇਹਨੇ ਇੱਕ ਜਿਣਸ ਨੇ ਕਿੱਥੇ ਬੁੱਤਾ ਸਾਰਨਾ ਏ, ਨਾਲੇ ਭੁੱਖਾ ਭੁੱਖੇ ਨੂੰ ਕਿਵੇਂ ਰਜਾ ਦਊਗਾ। ਚੱਲ ਮਣਾ, ਕਿਸੇ ਹੋਰ ਦਰ ਜਾ ਕੇ ਖੜਕਾ ਠੂਠਾ। ਇੱਥੇ ਤਾਂ ਪਹਿਲਾਂ ਹੀ ਮਾੜਾ ਬੰਦਾ ਮੱਥੇ ਲੱਗ ਗਿਆ ਹੈ, ਪੂਰੀ ਨਹੀਂ ਪੈਣੀ ਹੁਣ, ਚੱਲਦੇ ਹੀ ਭਲੇ ਆ। ਵੈਲੀ ਚਾਚਾ ਆਪਣੇ ਆਪ ਨਾਲ ਗੱਲਾਂ ਕਰਦਾ ਕਰਦਾ ਵਾਪਸ ਮੁੜ ਗਿਆ ਸੀਗਾ। ਕਿਉਂ ਪਈ, ਨਹੀਂ ਠੂਠੇ ਖੈਰ? ਮਨਪ੍ਰੀਤ ਨੇ ਵੈਲੀ ਚਾਚੇ ਨੂੰ ਵਾਪਸ ਮੁੜਦੇ ਦੇਖ ਕੇ ਨੂੰ ਪੁੱਛਿਆ ਸੀਗਾ। ਖੈਰ ਕਾਹਨੂੰ ਭਰਾਵਾ, ਮੈਂ ਤਾਂ ਭੋਰਾ ਗੋਰਖ ਦਾ ਟੋਲਦਾ ਫਿਰਦਾ ਸੀਗਾ, ਦੋ ਘੁੱਟਾਂ ਚਾਹ ਦੀਆਂ ਹੀ ਹੋ ਜਾਂਦੀਆਂ ਤਾਂ ਪੱਤੇ ਵੀ ਕੰਮ ਆ ਜਾਂਦੇ ਆ। ਵੈਲੀ ਚਾਚਾ ਆਪਣੇ ਰੰਡੀ ਰੋਣੇ ਰੋਣ ਲੱਗ ਪਿਆ ਸੀ ਮਨਪ੍ਰੀਤ ਕੋਲ। ਛੱਡ ਦੇ ਪੱਤੇ ਪੀਣੇ ਵੈਲੀਆ, ਕੀ ਰੱਖਿਆ ਇਹਨਾਂ ਵਿੱਚ? ਮਨਪ੍ਰੀਤ ਕਹਿ ਰਿਹਾ ਸੀਗਾ, ਵਰਜ ਰਿਹਾ ਸੀ ਵੈਲੀ ਚਾਚੇ ਨੂੰ ਨਸ਼ਾ ਪੱਤਾ ਕਰਨ ਤੋਂ। ਫਿਰ ਲੋਕਾਂ ਨੇ ਮੈਨੂੰ ਵੈਲੀ ਕਹਿਣੋਂ ਹਟ ਜਾਣਾ ਏ। ਓਏ ਕਾਕਾ, ਅਸੀਂ ਵੈਲੀਆਂ ਨੇ ਤਾਂ ਵੈਲ ਹੀ ਕਮਾਉਣੇ ਆ, ਨਾਲੇ ਸਾਡੀ ਕਿਹੜੀ ਕਿਤੇ ਮੰਗ ਛੁੱਟ ਜੂਗੀ। ਵੈਲੀ ਨੇ ਹੱਥ ਵਿੱਚ ਫੜੇ ਗੜਵੇ ਦੇ ਗਲਮੇ ਉੱਤੇ ਹੱਥਾਂ ਦੀਆਂ ਉਂਗਲਾਂ ਨਾਲ ਢੋਲਕੀ ਵਜਾਉਂਦੇ ਹੋਇਆਂ ਤਰਜ਼ ਵਿੱਚ ਕਿਹਾ ਸੀ। ਹਾਂ ਸੱਚ ਸੁਣ, ਤੂੰ ਨਾ ਕਿਤੇ ਆਪਣੇ ਆਪ ਨੂੰ ਕੋਈ ਵੈਲ ਲਾ ਲਵੀਂ। ਐਸ ਉਮਰੇ ਹੀ ਮੈਨੂੰ ਵੈਲ ਲੱਗਾ ਸੀ ਤਮਾਕੂ, ਬੀੜੀਆਂ, ਸਿਗਰਟਾਂ ਦਾ ਤੇ ਸ਼ਰਾਬ ਦਾ। ਜਦੋਂ ਸ਼ਰਾਬ ਦਾ ਪੜ ਪਾਟ ਗਿਆ ਤਾਂ ਡੋਡਿਆਂ ਤੇ ਆ ਕੇ ਸਟਾਪ ਹੋਇਆ ਆ। ਹੁਣ ਤੂੰ ਦੱਸ, ਮਿਲੂ ਭੋਰਾ ਗੋਰਖ ਜਾਂ ਫੱਕਰ ਤੁਰਦੇ ਲੱਗਣ? ਵੈਲੀ ਚਾਚਾ ਪੁਲ ਵੱਲ ਨੂੰ ਤੁਰਦਾ ਹੋਇਆ ਮਨਪ੍ਰੀਤ ਤੋਂ ਪੁੱਛ ਰਿਹਾ ਸੀਗਾ। ਆ ਪੁਲ ਵੱਲ ਨੂੰ, ਕੀ ਦੇਖੀ ਜਾਂਦਾ ਆ? ਵੈਲੀ ਚਾਚਾ ਚਤਰ ਸੀਗਾ, ਪਰ ਚਤੁਰਾਈ ਮਾਰ ਗਈ ਸੀ ਉਸ ਨੂੰ ਜਵਾਨੀ ਵੇਲੇ ਹੀ ਨਸ਼ਿਆਂ 'ਚ ਡੋਬ ਕੇ। ਗੁੱਜਰ ਸ਼ਾਮ ਨੂੰ ਇੱਧਰੋਂ ਕਿੱਧਰੋਂ? ਮਨਪ੍ਰੀਤ ਹਾਲੇ ਵੀ ਪੁਲ ਵੱਲੋਂ ਪਿੰਡ ਵੱਲ ਨੂੰ ਆ ਰਹੇ ਡੰਗਰਾਂ ਦੇ ਬੱਗ ਵੱਲ ਦੇਖਦਾ ਹੋਇਆ ਵੈਲੀ ਚਾਚੇ ਨੂੰ ਕਹਿ ਰਿਹਾ ਸੀਗਾ। ਵੈਲੀ ਚਾਚਾ ਵੀ ਪੁਲ ਕੰਨੀ ਦੇਖਣ ਲੱਗ ਪਿਆ ਸੀ। ਲੈ ਬਈ ਜਿਉਣ ਜੋਗਿਆ, ਗੱਲ ਬਣ ਗਈ ਹੈ। ਜੇ ਇਹ ਗੁੱਜਰ ਹੋਵੇ ਤਾਂ ਫਿਰ ਅੱਜ ਗੜਵਾ ਭਰੂਗਾ ਹੀ ਭਰੂਗਾ। ਜਦ ਦਾ ਸਹੁਰੀ ਦਾ ਮੇਰੇ ਹੱਥ ਵਿੱਚ ਆਇਆ ਆ, ਇੱਕ ਵਾਰ ਵੀ ਨਹੀਂ ਉਛਲਿਆ ਗਾ। ਪਤਾ ਨਹੀਂ ਕਿਹਦੇ ਗਹਿਰਨੇ ਲੋਹੇ ਦਾ ਬਣਿਆ ਹੋਇਆ ਆ, ਜਿਹਦੇ ਵਿੱਚ ਗੋਰਖ ਵੜਨੋਂ ਵੀ ਡਰਦੇ ਨੇ। ਪਰ ਨਹੀਂ ਤੇ ਐਡਾ ਪਿੰਡ ਉੱਜੜਿਆ ਹੋਵੇ ਤੇ ਮੈਨੂੰ ਕੋਈ ਗੋਰਖ ਨਾ ਦੇਵੇ। ਹੈ ਨਹੀਂ ਕਿਸੇ ਦਾ ਕੋਈ ਇੱਥੇ। ਅੱਛਾ ਕਾਕਾ, ਤੂੰ ਚੱਲ, ਮੈਂ ਪਹਿਲਾਂ ਇਹਨਾਂ ਦੇ ਭਾਂਡੇ ਖੜਕਾ ਕੇ ਦੇਖ ਲਵਾਂ। ਵੈਲੀ ਚਾਚਾ ਗੜਵੇ ਦੇ ਗੰਜੇ ਸਿਰ 'ਤੇ ਹੱਥ ਫੇਰਦਾ ਮੱਝਾਂ ਦੇ ਬੱਗ ਮਗਰ ਆਉਂਦੇ ਦੋਹਾਂ ਅਜਨਬੀ ਮਰਦਾਂ ਨੂੰ ਨਿਹਾਰਨ ਲੱਗਿਆ ਸੀ। ਇੱਕ ਚੰਗਾ ਜਵਾਨ ਗੁੱਜਰ ਸੀਗਾ, ਪੈਰੀਂ ਖੁੱਸੇ ਤੇ ਚਿੱਟਾ ਕੁੜਤਾ ਚਾਦਰਾ। ਦੂਸਰਾ ਪਾਲੀ ਹਲਕੀ ਜਿਹੀ ਉਮਰ ਦਾ ਮੁੰਡੂ ਜਿਹਾ ਸੀਗਾ। "ਬਾਪੂ, ਆਹ ਕਿਹੜਾ ਪਿੰਡ ਆ?" ਗੱਭਰੂ ਗੁੱਜਰ ਨੇ ਵੈਲੀ ਦੇ ਅੱਗੇ ਪੁੱਛਿਆ ਸੀਗਾ। "ਓਏ, ਤੇਰਾ ਸੱਤਿਆਨਾਸ ਹੋ ਜੇ, ਬਾਪੂ ਕਾਹਨੂੰ ਕਹਿਨਾ ਆਂ, ਅਜੇ ਤਾਂ ਮੈਂ ਕੁਆਰਾ ਹਾਂ।" ਵੈਲੀ ਅੰਦਰੋਂ ਅੰਦਰੀ ਸ਼ਰਾਪ ਦੇ ਗਿਆ ਸੀਗਾ ਅਜਨਬੀ ਗੁੱਜਰ ਨੂੰ। "ਤੈਨੂੰ ਕਿਹੜਾ ਪਿੰਡ ਚਾਹੀਦਾ ਏ ਪੁੱਤਰਾ?" ਵੈਲੀ ਨੇ ਪੁੱਛਿਆ ਸੀਗਾ। "ਅਸੀਂ ਬਾਰਦੌਲੀ ਪਿੰਡ ਨੂੰ ਜਾਣਾ ਏ," ਗੁੱਜਰ ਨੌਜਵਾਨ ਨੇ ਕਿਹਾ ਸੀ। "ਓਏ, ਤੂੰ ਬਾਰਦੌਲੀ ਵਿੱਚ ਕਿਹਨੂੰ ਮਿਲਣਾ ਏ?" ਵੈਲੀ ਨੇ ਫਿਰ ਪੁੱਛਿਆ ਸੀਗਾ। "ਬਾਪੂ, ਅਸੀਂ ਮੁਹੰਮਦ ਖਾਨ ਦੇ ਡੇਰੇ 'ਤੇ ਜਾਣਾ ਆ ਜੀ। ਜੇ ਮਿਹਰਬਾਨੀ ਕਰਕੇ ਤੁਸੀਂ ਸਾਨੂੰ ਰਸਤਾ ਦੱਸ ਦਿਓ ਤਾਂ," ਗੁੱਜਰ ਨੇ ਅਮਲੀ ਨੂੰ ਅਰਜ਼ ਕੀਤੀ ਸੀਗੀ। "ਹੁਣ ਐਸ ਵੇਲੇ ਨਹੀਂ ਤੇਰੇ ਕੋਲੋਂ ਪਹੁੰਚ ਹੋਣਾ ਉੱਥੇ," ਵੈਲੀ ਨੇ ਬਿਨਾਂ ਵਜ੍ਹਾ ਹੀ ਚੱਕਰ ਵਿੱਚ ਪਾ ਲਿਆ ਸੀ ਗੁੱਜਰ ਨੂੰ। "ਕਿਉਂ, ਬਹੁਤ ਦੂਰ ਹੈ ਡੇਰਾ ਉਹਨਾਂ ਦਾ?" ਗੁੱਜਰ ਨੇ ਹੈਰਾਨ ਹੋ ਕੇ ਪੁੱਛਿਆ ਸੀਗਾ। "ਦੂਰ ਦਾਰ ਤਾਂ ਜਿਹੜਾ ਕਿਹੜਾ ਆ, ਉਹਦਾ ਰਾਹ ਬਹੁਤ ਖਰਾਬ ਹੈ। ਹਨੇਰੇ ਵਿੱਚ ਨਹਿਰ ਦੀ ਪਟੜੀ 'ਤੇ ਚੱਲਣਾ ਠੀਕ ਨਹੀਂ ਪੁੱਤਰਾ। ਪਰ ਤੂੰ ਆਇਆ ਕਿੱਥੋਂ ਏਂ ਸੋਹਣਿਆ?" ਅਮਲੀ ਨੇ ਗੱਲ ਹੋਰ ਪਾਸੇ ਨੂੰ ਤੋਰ ਲਈ ਸੀਗੀ। ਦਰਅਸਲ ਵੈਲੀ ਚਾਚਾ ਗੁੱਜਰਾਂ ਨੂੰ ਗੱਲੀਂ ਪਾ ਕੇ ਹਨੇਰਾ ਹੋਰ ਵਧਾ ਰਿਹਾ ਸੀਗਾ। "ਅਸੀਂ ਪਹਾੜਾਂ ਤੋਂ ਆਏ ਹਾਂ ਬਾਪੂ," ਗੁੱਜਰ ਨੇ ਕਿਹਾ ਸੀ। "ਪੁੱਤਰਾ, ਸੋਲਨ ਵਿੱਚ ਕਹਿੰਦੇ ਐ ਚੂਹ ਬਹੁਤ ਵਧੀਆ ਮਿਲਦੀ ਆ। ਕਿਉਂ, ਨਾਲ ਲਿਆਂਦੀ ਕਿ ਨਹੀਂ ਇੱਕ ਅੱਧੀ ਬੋਤਲ?" ਵੈਲੀ ਦੇ ਮੂੰਹੋਂ ਲਾਲਾਂ ਦੀ ਬਾਰਿਸ਼ ਹੋਣ ਲੱਗੀ ਸੀ। "ਲਿਆਏ ਤਾਂ ਨਹੀਂ ਬਾਪੂ, ਪਰ ਕਦੇ-ਕਦੇ ਪੀ ਜ਼ਰੂਰ ਲਈਦੀ ਐ," ਗੁੱਜਰ ਨੇ ਜਵਾਬ ਦਿੱਤਾ ਸੀ। "ਗੋਰਖ ਭੋਰਾ ਮਿਲੂ ਕਿ ਨਹੀਂ?" ਵੈਲੀ ਆਪਣੇ ਹੱਥ ਵਿੱਚ ਫੜੇ ਗੜਵੇ ਉੱਤੇ ਹੱਥ ਫੇਰਦਾ ਹੋਇਆ ਪੁੱਛ ਰਿਹਾ ਸੀਗਾ। "ਕਿਤੇ ਜਗ੍ਹਾ ਦੇਖ ਕੇ ਚੋਅ ਲੈਂਦੇ ਆਂ ਮੱਝਾਂ ਰੋਕ ਕੇ," ਗੁੱਜਰ ਕਹਿ ਰਿਹਾ ਸੀਗਾ। "ਮੇਰੀ ਮੰਨੋ ਤਾਂ ਉਸ ਬਗਲ ਵਿੱਚ ਡੱਕ ਲਿਓ ਮੱਝਾਂ ਨੂੰ ਪੁੱਤਰਾ, ਤੇ ਉਹ ਮੇਰਾ ਕੋਠਾ ਹੈ। ਰਾਤ ਕੱਟੋ ਇੱਥੇ ਆਨੰਦ ਨਾਲ, ਸਵੇਰੇ ਉੱਠ ਕੇ ਜਾ ਵੜਿਓ ਜਿੱਥੇ ਜਾਣਾ ਹੋਊਗਾ। ਵੈਸੇ ਮੁਹੰਮਦ ਖਾਨ ਕੀ ਲੱਗਦਾ ਏ ਤੇਰਾ?" ਚਾਚਾ ਵੈਲੀ ਹੁਣ ਸੀਗਾ CID ਵਾਲਿਆਂ ਵਾਂਗੂ ਸਾਰੀ ਪੁੱਛਤਾਛ ਕਰ ਲੈਣੀ ਚਾਹੁੰਦਾ ਠੀਕ ਸਮਝ ਰਿਹਾ ਸੀਗਾ। "ਉਹ ਮੇਰਾ ਸਹੁਰਾ ਲੱਗਦਾ ਹੈ," ਗੁੱਜਰ ਨੇ ਜਵਾਬ ਦਿੱਤਾ ਸੀ। ਤੂੰ ਮੁਹੰਮਦ ਖਾਨ ਦਾ ਜਵਾਈ? ਕਿੰਨੀਆਂ ਕੁੜੀਆਂ ਭਲਾ ਮੁਹੰਮਦ ਖਾਨ ਦੇ?" ਵੈਲੀ ਬੜੀ ਹੈਰਾਨੀ ਨਾਲ ਪੁੱਛ ਰਿਹਾ। "ਹਾਂਜੀ, ਇੱਕ ਕੁੜੀ ਤੇ ਇੱਕ ਜਵਾਈ," ਗੁੱਜਰ ਨੇ ਕਿਹਾ ਸੀਗਾ। "ਤੂੰ ਤਾਂ ਲੱਗ ਗਈਆਂ ਮੌਜਾਂ ਪੁੱਤਰਾ ਤੇਰੀਆਂ ਤਾਂ। ਕਰੋ ਮੱਝਾਂ ਬਗਲ ਵੱਲ ਨੂੰ, ਰਾਤ ਦਾ ਸਮਾਂ ਤੁਰਨ ਵਾਲਾ ਨਹੀਂ ਰਿਹਾ ਇੱਥੇ, ਹੋਰ ਨਾ ਉਹੀ ਜਾਹ ਜਾਂਦੀ ਹੋ ਜੇ, ਸਵੇਰੇ ਮੁਹੰਮਦ ਦੀ ਧੀ ਨੂੰ ਸਿਆਪਾ ਕਰਨਾ ਪੈ ਜੇ। ਵੈਸੇ ਬਹੂ ਤੇਰੀ ਸੁਨੱਖੀ ਏ ਉੱਦਾਂ, ਗੋਲ ਮਟੋਲ ਜਿਹੀ ਐ, ਮੱਖਣ ਦੇ ਪੇੜੇ ਵਰਗੀ।" ਵੈਲੀ ਨੇ ਗੱਲ ਪੂਰੀ ਕਰਦੇ ਕਰਦੇ ਆਪਣੀ ਕਾਲੀ ਜਿਹੀ ਜੀਭ ਆਪਣੇ ਸੁੱਕੇ ਜਿਹੇ ਬੁੱਲ੍ਹਾਂ ਉੱਤੇ ਫੇਰਨ ਦੀ ਨਾਕਾਮ ਜਿਹੀ ਕੋਸ਼ਿਸ਼ ਕੀਤੀ ਸੀ। "ਤੂੰ ਵੇਖੀ ਏ ਬਾਪੂ ਮੇਰੀ ਜ਼ੋਰੂ?" ਗੁੱਜਰ ਨੇ ਉਤਾਵਲੇ ਹੋ ਕੇ ਪੁੱਛਿਆ ਸੀਗਾ। "ਜ਼ੋਰੂ ਤਾਂ ਹੋਇਆ, ਤੂੰ ਮੈਨੂੰ ਬਾਪੂ ਕਹਿ ਕੇ ਨਵਾਂ ਕੰਮ ਨਾ ਕਰ। ਰਿਸ਼ਤੇਦਾਰੀ ਦਾ ਜ਼ਿਆਦਾ ਹੀ ਚਾਅ ਆਉਂਦਾ ਤਾਂ ਚਾਚਾ ਕਹਿ ਲਿਆ ਕਰ ਪੁੱਤਰਾ। ਤੂੰ ਆਪਣਾ ਵੀ ਨਾਂ ਪਤਾ ਦੱਸ ਕੁਝ," ਚਾਚਾ ਵੈਲੀ ਉਸ ਗੁੱਜਰ ਨੂੰ ਪੁੱਛ ਰਿਹਾ ਸੀਗਾ। "ਦੱਸਦਾਂ ਦੱਸਦਾਂ, ਪਹਿਲਾਂ ਜ਼ਰਾ ਡੰਗਰ ਡੱਕ ਲੈਣ ਦੇ ਬਾਗਲੇ ਵਿੱਚ। ਗੁੱਜਰ ਆਪਣੇ ਕਾਮੇ ਨੂੰ ਨਾਲ ਲੈ ਕੇ ਡੰਗਰਾਂ ਨੂੰ ਸਾਂਭਣ ਲੱਗ ਪਿਆ ਸੀ। ਜੇ ਘੁੱਟ ਲਾਉਣੀ ਤਾਂ ਲਿਆਵਾਂ ਸੋਹਣਿਆ? ਵੈਲੀ ਓਪਰਾ ਜਿਹਾ ਪੁੱਛ ਰਿਹਾ ਸੀਗਾ ਗੁੱਜਰਾਂ ਤੋਂ। ਲੈ ਆ ਫਿਰ, ਲਾਹ ਲੈਂਦੇ ਆਂ ਸਫ਼ਰ ਦਾ ਥਕੇਵਾਂ। ਗੁੱਜਰ ਨੇ ਆਪਣੇ ਖੀਸੇ ਵਿੱਚ ਹੱਥ ਪਾਇਆ ਤੇ ਹਨੇਰੇ ਵਿੱਚ ਹੀ ਇੱਕ ਨੋਟ ਵੈਲੀ ਚਾਚੇ ਵੱਲ ਵਧਾ ਦਿੱਤਾ ਸੀ ਤੇ ਵੈਲੀ ਗੜਵਾ ਗੁੱਜਰ ਦੇ ਹੱਥ ਫੜਾ ਹਨੇਰੇ ਵਿੱਚ ਹੀ ਕਿਧਰੇ ਅਲੋਪ ਹੋ ਗਿਆ ਸੀਗਾ। ਹਾਂ, ਹੁਣ ਦੱਸ ਆਪਣਾ ਨਾਂ ਪਤਾ। ਵੈਲੀ ਚਾਚਾ ਦਾਰੂ ਤੇ ਦੁੱਧ ਦੀ ਖੀਰ ਨਾਲ ਰੱਜਿਆ ਹੋਇਆ ਜ਼ਮੀਨ ਤੇ ਦਰੀ ਸੁੱਟੀ ਦੀਵੇ ਦੀ ਲੋਏ ਪਿਆ ਸੀਗਾ। ਲਾਗੇ ਇੱਕ ਪਾਸੇ ਗੁੱਜਰ ਪਿਆ ਸੀ, ਪਾਲੀ ਮੁੰਡਾ ਤਾਂ ਮੱਝਾਂ ਕੋਲ ਪੈ ਗਿਆ ਸੀਗਾ। ਮੇਰਾ ਨਾਂ ਸਿਕੰਦਰ ਹੈ ਚਾਚਾ, ਗੁੱਜਰ ਨੇ ਬੜੇ ਫਖਰ ਨਾਲ ਕਿਹਾ ਸੀਗਾ। ਸਿਕੰਦਰ, ਹੱਦ ਕਰਤੀ ਯਾਰ, ਤੇਰੀ ਬੁੜ੍ਹੀ ਨੇ ਨਾਂ ਤਾਂ ਬੜਾ ਯੋਧਿਆਂ ਵਾਲਾ ਰੱਖਿਆ ਟੋਲ ਕੇ। ਵੈਲੀ ਚਾਚਾ ਮੁਫ਼ਤ ਦੀ ਪੀ ਕੇ ਖਿਚਰਾਈਆਂ ਕਰ ਰਿਹਾ ਸੀਗਾ। ਬੁੜ੍ਹੀ ਨੇ ਨਹੀਂ, ਲੋਕਾਂ ਨੇ ਰੱਖਿਆ ਏ ਮੇਰਾ ਇਹ ਨਾਂ, ਸਿਕੰਦਰ ਦੱਸ ਰਿਹਾ ਸੀ। ਜੋਬਨ ਤੇ ਨਸ਼ੇ ਦੀ ਲੋਰ ਨੇ ਹੁਲਾਰਾ ਦਿੱਤਾ ਲੱਗਦਾ ਸੀਗਾ ਗੁੱਜਰ ਨੂੰ। ਮੈਦਾਨੇ ਜਿੱਤ ਵੀ ਪਾਈ ਕਦੇ ਸੋਹਣਿਆ, ਕਿ ਹੱਥੋਂ ਪਾਈ ਗੱਲਾਂ ਬਾਤਾਂ ਨਾਲ ਹੀ ਸਿਕੰਦਰ ਹੈ? ਵੈਲੀ ਹਰ ਪਾਸਿਓਂ ਗੁੱਜਰ ਨੂੰ ਟੋਹ ਟੋਹ ਕੇ ਦੇਖ ਰਿਹਾ ਸੀਗਾ। ਜੇ ਕਹੇਂ ਤਾਂ ਤੇਰੀ ਲੱਤ ਬਾਂਹ ਲਾਹ ਦਿੰਨਾ ਹੁਣੇ ਹੀ, ਸਿਕੰਦਰ ਨੇ ਵੈਲੀ ਵੱਲ ਨੂੰ ਮੂੰਹ ਘੁਮਾਉਂਦੇ ਹੋਏ ਨੇ ਕਿਹਾ ਸੀਗਾ। ਨਾ ਓ ਭਰਾਵਾ, ਇਹ ਕੰਮ ਨਾ ਕਰੀਂ, ਮੈਂ ਓਦੇ ਹੀ ਯਕੀਨ ਕਰ ਲੈਨਾ ਆਂ ਤੇਰਾ। ਇਹਦਾ ਮਤਲਬ ਐ ਤੂੰ ਮੇਰਾ ਪੁੱਤ ਬਣ ਸਕਦਾ ਏਂ। ਵੈਲੀ ਚਾਚੇ ਨੇ ਗੁੱਜਰ ਦੇ ਚਿਹਰੇ ਵੱਲ ਬੜੀ ਗੌਰ ਨਾਲ ਤੱਕਿਆ ਸੀ। ਬਣਾ ਲੈ ਫਿਰ ਪੁੱਤ, ਵੇਂਹਦਾ ਕੀ ਏਂ? ਗੁੱਜਰ ਨੇ ਝੱਟ ਜਵਾਬ ਵਿੱਚ ਕਿਹਾ ਸੀਗਾ। ਗੜਵਾ ਗੋਰਖ ਲੱਗਿਆ ਕਰੂ ਰੋਜ਼ ਦਾ, ਪਿਓ ਬਣਨਾ ਕਿਤੇ ਸੌਖਾ ਨਹੀਂ ਗਾ, ਵੈਲੀ ਚਾਚੇ ਨੇ ਆਪਣਾ ਜੱਗਾ ਟੈਕਸ ਦੱਸ ਦਿੱਤਾ ਸੀ ਗੁੱਜਰ ਨੂੰ। ਤੂੰ ਪਿਓ ਤਾਂ ਬਣ, ਤੇਰਾ ਗੜਵਾ ਮੇਰੇ ਜਿਉਂਦੇ ਜੀ ਖਾਲੀ ਨਹੀਂ ਹੋਣ ਦਿੰਦਾ ਮੈਂ। ਤੈਨੂੰ ਪਤਾ ਏ ਕਿੰਨੇ ਸਾਲ ਹੋ ਗਏ ਨੇ ਮੈਨੂੰ ਭੁਆਂਟਣੀਆਂ ਅੱਜ ਭਟਕਦਿਆਂ ਵਾਂ। ਅੱਜ ਮੰਜ਼ਿਲ ਮਿਲੀ ਏ ਜਾ ਕੇ, ਅੱਜ ਮੈਂ ਬਹੁਤ ਖੁਸ਼ ਹਾਂ, ਹਾਂ ਅੱਜ ਮੈਂ ਬਹੁਤ ਖੁਸ਼ ਹਾਂ। ਸਿਕੰਦਰ ਨੂੰ ਨਸ਼ੇ ਨੇ ਉਠਾ ਕੇ ਬਹਾ ਦਿੱਤਾ ਸੀ ਬਿਸਤਰੇ ਵਿੱਚੋਂ। ਉਹ ਛਾਤੀ ਚੌੜੀ ਕਰਨ ਲੱਗਿਆ ਸੀਗਾ, ਬਾਹਾਂ ਉਲਾਰਨ ਲੱਗਾ ਸੀ ਉੱਪਰ ਵੱਲ ਨੂੰ। ਕਾਫ਼ੀ ਤੰਗ ਆਇਆ ਲੱਗਦਾ ਸ਼ੇਰਾ, ਚਾਚੇ ਨੇ ਹੋਰ ਉਂਗਲੀ ਲਾ ਦਿੱਤੀ ਸੀ। ਥੋੜ੍ਹਾ ਜਿਹਾ ਤੰਗ? ਤੰਗੀ ਨੇ ਤਾਂ ਕਰ ਦਿੱਤਾ ਮੇਰਾ ਬੁਰਾ ਹਾਲ, ਪਰ ਹੁਣ ਮੈਂ ਤੰਗ ਨਹੀਂ ਰਹਾਂਗਾ, ਗੁੱਜਰ ਖੁਸ਼ੀ ਜ਼ਾਹਰ ਕਰ ਰਿਹਾ ਸੀ। ਨਾ ਹੁਣ ਤੂੰ ਕਾਹਨੂੰ ਤੰਗ ਰਹਿਣਾ ਪੁੱਤਰਾ, ਹੁਣ ਤਾਂ ਦੋਹੀਂ ਹੱਥੀਂ ਲੱਡੂ ਤੇਰੇ, ਨਾਲੇ ਡੰਗਰ ਨਾਲੇ ਵਛੇਰੀ ਤੇਰੀ। ਵੈਲੀ ਮੁੱਛਾਂ ਜਿਹੀਆਂ 'ਚ ਹੱਸ ਰਿਹਾ ਸੀਗਾ। ਵਛੇਰੀ? ਇੰਜ ਨਾ ਕਹਿ ਮੇਰੀ ਜੋਰੂ ਨੂੰ ਚਾਚਾ, ਉਹਦੀ ਖਾਤਰ ਤਾਂ ਮੈਂ 5 ਸਾਲਾਂ ਵਿੱਚ ਸਾਰਾ ਪੰਜਾਬ ਗਾਹ ਮਾਰਿਆ, ਹੁਣ ਜਾ ਕੇ ਨਜ਼ਰੀਂ ਚੜ੍ਹੀ ਐ। ਨਾ ਤੇਰਾ ਵਿਆਹ ਕਦੋਂ ਹੋ ਗਿਆ ਸੀਗਾ? 5 ਸਾਲ ਤਾਂ ਤੈਨੂੰ ਟੋਲਦਿਆਂ ਨਿਕਲ ਗਏ ਆ, ਕਿਤੇ ਜੰਮਦਿਆਂ ਦਾ ਤਾਂ ਨਹੀਂ ਹੋ ਗਿਆ ਸੀਗਾ ਪੋਤੜਿਆਂ ਵਿੱਚ ਹੀ? ਚਾਚਾ ਵੈਲੀ ਗੱਲ ਥੱਲੇ ਨਹੀਂ ਸੀ ਪੈਣ ਦਿੰਦਾ ਗਾ। ਪੋਤੜਿਆਂ ਵਿੱਚ ਕਾਹਨੂੰ ਚਾਚਾ, ਦੌੜੇ ਭੱਜੇ ਫਿਰਦੇ ਸੀ ਉਦੋਂ। ਮੈਨੂੰ ਵਿਆਹ ਦਾ ਪੂਰਾ ਚੇਤਾ ਏ, ਜੇ ਚੇਤਾ ਨਾ ਹੁੰਦਾ ਤਾਂ ਰਾਹਾਂ ਵਿੱਚ ਐਂ ਜੁੱਤੀਆਂ ਤੁੜਵਾਉਣ ਦੀ ਕੀ ਜ਼ਰੂਰਤ ਪਈ ਸੀ ਮੈਨੂੰ? ਜੇ ਉਹਨੂੰ ਨਾ ਹੋਇਆ ਤਾਂ? ਚਾਚਾ ਫਿਰ ਪੁੱਛ ਰਿਹਾ ਸੀ। ਇੰਜ ਕਹਿ ਕੇ ਮੇਰਾ ਦਿਲ ਨਾ ਤੋੜ ਚਾਚਾ, ਊਂ ਤਾਂ ਮੈਂ ਚੇਤਾ ਕਰਵਾ ਦਊਂ, ਬੱਸ ਤੂੰ ਬਦਦੁਆਵਾਂ ਨਾ ਦੇ, ਹੋਰ ਜਿੱਦਾਂ ਮਰਜ਼ੀ ਕਰ। ਗੁੱਜਰ ਤਰਲੇ ਜਿਹੇ ਕੱਢਣ ਲੱਗ ਪਿਆ ਸੀ ਵੈਲੀ ਚਾਚੇ ਦੇ। ਅੱਛਾ ਹੁਣ ਸੌਂ ਜਾ ਪੁੱਤਰਾ, ਤੂੰ ਤੇ ਜਾ ਵੜਨਾ ਏ ਨਿੱਘੀ ਬੁੱਕਲੇ ਤੇ, ਸਾਨੂੰ ਕੀ ਭਾਅ ਏ ਕਿਸੇ ਦੇ ਕੈਂਠੇ ਦਾ, ਅਸੀਂ ਤਾਂ ਬੁੱਢੇ ਵਾਰੇ ਰੜੇ ਹੱਡ ਛੁਲਾ ਛੁਲਾ ਮਾਰਨੇ ਆ।
ਵੈਲੀ ਚਾਚਾ ਉਬਾਸੀਆਂ ਲੈਂਦਾ ਲੈਂਦਾ ਕਹਿ ਰਿਹਾ ਸੀਗਾ। ਰਾਤ ਬਹੁਤ ਹੋ ਚੁੱਕੀ ਸੀਗੀ, ਪਿਓ ਬਣੇਗਾ ਤਾਂ ਨਿਵਾਰੀ ਪਲੰਘ ਵੀ ਮਿਲੂਗਾ, ਚਾਚਾ ਸਿਕੰਦਰ ਕਹਿ ਰਿਹਾ ਸੀਗਾ। ਤੂੰ ਬੰਦੇ ਦਾ ਪੁੱਤ ਤਾਂ ਬਣ, ਮੈਂ ਨਹੀਂ ਪਿਓ ਪੁਣੇ ਵਿੱਚ ਕਸਰ ਛੱਡਦਾ। ਹੁਣ ਸੌਂ ਜਾ, ਬਾਕੀ ਸਵੇਰੇ ਸਹੀ, ਰੋਜ਼ ਕੋਲ ਹੀ ਰਹਿਣਾ ਏ ਹੁਣ।